ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼ੰਕਰ, ਜੈ ਰਾਮ ਜੀ। ਤਾਂ ਦੋਸਤੋ, ਜ਼ਿਲ੍ਹਾ ਤਰਨਤਾਰਨ ਸ਼ਹਿਰ ਸੀ ਤੇ ਪਿੰਡ ਸਾਡਾ ਆਸਲ, ਜਿੱਦਾਂ ਕਿ ਸੱਪ ਵੜਿਆ ਹੋਇਆ ਤੇ ਹੁਣ ਕਿੱਟ ਖੁੱਲ੍ਹਣ ਲੱਗੀ ਆ। ਤੇ ਇਹ ਮੇਰਾ ਸਕੂਲ ਬੈਗ ਆ ਤੇ ਉਹ ਮੇਰਾ ਹੋਮਵਰਕ ਆ। ਤੇ ਹੁਣ ਕਰਦੇ ਆਪਣਾ ਪ੍ਰੋਪਰ ਕੰਮ।
ਬਾਹਰ ਨਿਕਲ ਗਏ ਬਾਹਰ ਨੂੰ
ਦੋਸਤੋ, ਰਾਤ ਸੈਦਪੁਰ ਕਿਸੇ ਭੈਣ ਜੀ ਨੂੰ ਸੱਪ ਕੱਟਿਆ ਸੀ, ਪਰ ਉਹਨਾਂ ਦੇ ਕਰਮ ਚੰਗੇ ਆ ਵੀ ਉਹਨਾਂ ਨੂੰ ਸੱਪ ਬਿਨਾਂ ਜ਼ਹਿਰ ਵਾਲਾ ਹੀ ਚੈੱਕਰ ਕਿਲ ਬੈਕ। ਚਲੋ, ਉਹਨਾਂ ਨੇ ਫੋਟੋ ਪਾਈ ਦੰਦੀ ਦੀ, ਦੰਦ ਵੇਖ ਕੇ ਉਹਨਾਂ ਨੂੰ ਦੱਸਿਆ, ਭੈਣ ਜੀ ਵੀ ਠੀਕ ਆ। ਤੇ ਘਰ ਜਾ ਕੇ ਜਿਹੜਾ ਉਹ ਸੱਪ ਆ, ਰਾਤ 11 ਵਜੇ ਉਹ ਵੀ ਫੜਤਾ ਸੀ। ਚਲੋ, ਬਹੁਤ ਪਿਆਰ ਮੁਹੱਬਤ ਦਿੰਦੇ ਜੇ ਵੀਡੀਓ ਦੇ ਵਿੱਚ, ਤੇ ਦੇਣੀ ਇਹੀ ਨਹੀਂ, ਸਿੱਧੀ ਪੱਧਰੀ ਜਾਣਕਾਰੀ ਹੁੰਦੀ ਆ ਲੋਕਾਂ ਨੂੰ ਤੇ ਕਿਹੜੀ ਚੀਜ਼ ਜ਼ਹਿਰ ਵਾਲੀ ਆ ਤੇ ਕਿਹੜੀ ਚੀਜ਼ ਜਿਹੜੀ ਆ ਉਹ ਬਿਨਾਂ ਜ਼ਹਿਰ ਤੋਂ ਆ। ਤੇ ਵੀਡੀਓ 'ਚ ਬਣੇ ਰਹੋ। ਤੇ ਹੁਣ ਦੇਖਦੇ ਆ ਤੇ ਉਹ ਕਿੰਨਾ ਵਜੇ ਸੱਪ ਦਾ ਪਤਾ ਨਹੀਂ ਲੱਗਣ ਡਿਆ। ਦੇਖ ਦੋਸਤੋ, ਜਿੱਦਾਂ ਕਿ ਟਾਇਲਟ ਸੀਟ ਦੇ ਮਗਰਲੇ ਖਾਨੇ 'ਚ ਵੜ ਗਿਆ ਸੀ ਤੇ ਫੈਮਿਲੀ ਬੜੀ ਪਰੇਸ਼ਾਨ ਸੀ। ਇਹ ਤਰਨਤਾਰਨ ਆਣ ਕੇ ਸੱਪ ਫੜਿਆ ਸੀ। ਥੋੜ੍ਹਾ ਜਿਹਾ ਕੈਮੀਕਲ ਪਾਉਣਾ ਪਿਆ। ਕੈਮੀਕਲ ਪਾਉਣ ਤੋਂ ਬਾਅਦ ਵਿੱਚ ਇਹਨੂੰ ਵੀ ਸੇਫ ਕਰਨਾ ਜ਼ਰੂਰੀ ਆ ਸਾਡੇ। ਠੀਕ ਆ ਸਰ। ਤੇ ਇਹ ਸੱਪ ਨਾਲ ਤੋਂ ਹੀ ਹੋ ਰਹੀ ਆ। ਤੇ ਵੀਡੀਓ 'ਚ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਕਿਉਂਕਿ ਤੁਹਾਨੂੰ ਮੈਂ ਬਹੁਤ ਵਧੀਆ ਸੱਪਾਂ ਦੀਆਂ ਜਾਣਕਾਰੀਆਂ ਦਿੰਦਾ ਰਹਿੰਦਾ, ਕਿਹੜਾ ਜ਼ਹਿਰ ਵਾਲਾ ਤੇ ਕਿਹੜਾ ਬਿਨਾਂ ਜ਼ਹਿਰ ਵਾਲਾ। ਡਰਾਉਣਾ ਥੋੜ੍ਹੀ ਆ, ਜ਼ਿੰਦਗੀ ਦੇ ਵਿੱਚ ਕਦੀ ਕਿਸੇ ਨੂੰ ਡਰਾਇਆ ਨਹੀਂ, ਹਮੇਸ਼ਾ ਸੱਪਾਂ ਦੇ ਕੰਮ ਦੇ ਵਿੱਚ ਤੁਹਾਨੂੰ ਸਮਝਾਇਆ ਹੀ ਆ। ਹੁਣ ਤੁਹਾਨੂੰ ਦਿੰਦੇ ਆ ਸੱਪ ਦੀ ਜਾਣਕਾਰੀ। ਇਹ ਸੱਪ ਨੂੰ ਕਹਿੰਦੇ ਆ ਰੈਟ ਸਨੇਕ। ਜਲਦੀ ਦੋਸਤੋ, ਕਿਸੇ ਨੂੰ ਬਾਈਟ ਨਹੀਂ ਕਰਦਾ, ਸਿਰਫ ਇੱਕ ਸੱਪ ਫੜਨ ਦਾ ਤਰੀਕਾ ਹੁੰਦਾ ਵਾ। ਇਹਦਾ ਅੰਗੂਠੇ ਵਰਗਾ ਮੂੰਹ ਹੁੰਦਾ ਵਾ ਤੇ ਇਹ ਸੱਪ ਬਿਲਕੁਲ ਜ਼ਹਿਰ ਨਹੀਂ।
ਜ਼ਹਿਰੀਲਾ ਭਾਜੀ ਕਰਦਾ ਹੀ ਆ।
ਬਿਨਾਂ ਜ਼ਹਿਰ ਤੋਂ ਭਾਜੀ, ਕਿਸੇ ਦੇ ਟਾਈਫਾਇਡ, ਕਿਸੇ ਨੂੰ ਯੂਰੀਆ ਟੈਸਟ, ਕਿਸੇ ਨੂੰ ਪੀਲੀਆ, ਖਾਸ ਕਰਕੇ ਕਿਸੇ ਨੂੰ ਸਕਿਨ ਦੀ ਅਲਰਜੀ ਆ, ਸਾਨੂੰ ਇੱਕ ਫੋਟੋ ਪਾਏ, ਫਿਰ ਗੱਲਾਂ ਨਾਲ ਨਹੀਂ, ਜਿੱਦਾਂ ਦੇ ਅਸੀਂ ਜ਼ਖਮ ਵਗੈਰਾ ਵੇਖਦੇ ਆ, ਅਸੀਂ ਉਹਨਾਂ ਨੂੰ ਵੀਡੀਓ ਪਾਵਾਂਗੇ। ਇਹ ਵੀਡੀਓ ਤੁਸੀਂ ਮੇਰੇ YouTube channel Punjabisapawala ਤੇ ਦੇਖ ਰਹੇ ਜੇ। ਹੁਣ ਭਾਜੀ, ਰਾਤੀ ਇੱਕ ਗੁੜੀਆ ਨੂੰ ਸੱਪ ਕੱਟਿਆ ਤੇ ਦੰਦੀ ਤੋਂ ਪਤਾ ਲੱਗ ਗਿਆ ਬਿਨਾਂ ਜ਼ਹਿਰ ਵਾਲਾ। ਉਹ ਗੁੜੀਆ ਘਰ ਆ ਗਈ, ਚਲੋ ਗੁੜੀਆ ਨੂੰ ਬਚਾਇਆ, ਲਾਗੇ 3 ਕਿਲੋਮੀਟਰ ਪਿੰਡ ਵਾ। ਫਿਰ ਏਦਾਂ ਸਟੋਰ 'ਚ ਸੱਪ ਵੜਿਆ, ਫਿਰ ਉਹ ਸੱਪ ਵੀ ਫੜਿਆ। ਤੇ ਦੋਸਤੋ, ਸੱਪਾਂ ਤੋਂ ਇੰਨਾ ਡਰਿਆ ਕਰੋ, ਬੰਦਿਆਂ ਤੋਂ ਡਰਿਆ ਕਰੋ, ਕਿਉਂਕਿ ਬੰਦਿਆਂ ਦੇ ਨਾਲੋਂ, ਸੱਪਾਂ ਦੇ ਨਾਲੋਂ ਬੰਦੇ ਜ਼ਿਆਦਾ ਜ਼ਹਿਰੀ ਹੋ ਗਏ ਆ। ਦੋਸਤੋ, ਇਹਨਾਂ ਨਾਲ ਤੇ ਆਪਣਾ ਰੂਹ ਮਾਸ ਵਾਲਾ ਰਿਸ਼ਤਾ ਵਾ। ਪੰਜਾਬ 'ਚ ਸਿਰਫ ਦੋ ਸੱਪ ਵਾ ਜ਼ਹਿਰ ਵਾਲੇ, ਬਾਕੀ ਸਾਰੇ ਸੱਪ ਜਿਹੜੇ ਆ, ਉਹ ਬਿਨਾਂ ਜ਼ਹਿਰ ਤੋਂ ਆ। ਹੁਣ ਸੱਪ ਲੜ ਗਿਆ, ਤੁਸੀਂ ਫਾਂਡੇ ਵਾਲੇ ਕੋਲ ਚਲੇ ਗਏ, ਗੱਲ ਸਮਝਣ ਵਾਲੀ, ਉਹਨੇ ਫਾਂਡਾ ਕਰਤਾ, ਜਾਨ ਬਚ ਗਈ। ਪਰ ਮੈਨੂੰ ਇਹ ਦੱਸੋ ਵੀ ਸਰੀਰ 'ਚ ਸੱਪ ਦਾ ਜ਼ਹਿਰ ਕਿੱਥੇ ਗਿਆ? ਕੀ ਉਹ ਜ਼ਹਿਰ ਦਾ ਪਾਣੀ ਬਣਦਾ? ਕੀ ਉਹ ਜ਼ਹਿਰ ਰੁਕਦਾ? ਕੀ ਉਹ ਜ਼ਹਿਰ ਇੱਕ ਥਾਂ ਰੁਕਦਾ? ਕਿੱਥੇ ਜਾਂਦਾ? ਉਹਦੇ ਬਚਣ ਦਾ ਕਾਰਨ ਸਮਝੋ, ਕਾਰਨ ਕੀ ਆ? ਤੁਹਾਨੂੰ ਸੱਪ ਬਿਨਾਂ ਜ਼ਹਿਰ ਵਾਲੇ ਦੀ ਬਾਈਟ ਹੋਈ। ਜਿਹੜੇ ਜ਼ਹਿਰ ਵਾਲੇ ਸੱਪ ਨਾ, ਸਿਰਫ ਆਪਣੇ ਪੰਜਾਬ 'ਚ ਦੋ ਨਸਲਾਂ, ਸਿੰਗਲ ਲੇਅਰ, ਡਬਲ ਲੇਅਰ, ਇਹ ਟ੍ਰਿਪਲ ਲੇਅਰ। ਅਸੀਂ ਦਸਤਾਨਾ ਪਾ ਕੇ ਫੜਨਾ। ਜਿਹੜੇ ਤੁਹਾਨੂੰ ਹਕੀਮ, ਵੈਦ, ਜੋਗੀ, ਫਾਂਡੇ ਵਾਲੇ, ਤੰਤਰ ਮੰਤਰ ਵਾਲੇ ਜਿਹੜੇ ਵੀ ਸੱਪ ਤੋਂ ਬਚਾਉਂਦੇ ਆ, ਉਹ ਤੁਹਾਨੂੰ ਸਿਰਫ ਉਸੇ ਸੱਪ ਤੋਂ ਬਚਾ ਸਕਦੇ ਜਿਹਦੇ 'ਚ ਜ਼ਹਿਰ ਨਹੀਂ ਹੈ। ਹੁਣ ਦੋ ਸੱਪ ਆ ਗਏ ਜ਼ਹਿਰ ਵਾਲੇ। ਇੱਕ ਸੱਪ ਨੂੰ ਅਸੀਂ ਕੋਬਰਾ ਕਹਿੰਦੇ, ਜਿਹਨੂੰ ਤੁਸੀਂ ਫਣੀਅਰ ਕਹਿੰਦੇ, ਜਿਹੜਾ ਫੰਨ ਖਿਲਾਰਦਾ, ਉਹ ਬੰਦੇ ਨੂੰ ਬਾਈਟ ਕਰਦਾ, ਉਹਦੇ ਦੰਦ ਲੱਗਦੇ, ਜਲਦੀ ਉਹ ਆਪਣੇ ਜ਼ਹਿਰ ਬੰਦੇ ਦੇ ਅੰਦਰ ਨਹੀਂ ਸੁੱਟਦਾ। ਜੇ ਉਹਨੇ ਜ਼ਹਿਰ ਸੁੱਟਦਾ, ਉਹਨੇ ਥੋੜੇ ਜਿਹੇ ਚਿਰ ਤੇ ਆਹ ਚੀਜ਼ ਤੇ ਸੋਜ ਪਾ ਦਿੱਤੀ। ਹੁਣ ਬੰਦੇ ਨੂੰ ਸੱਪ ਲੜੇ ਨੂੰ 20 ਮਿੰਟ ਹੋ ਗਏ, ਕਿਸੇ ਨੇ ਸਾਨੂੰ ਫੋਨ ਕੀਤਾ ਵੀ ਬਾਬਾ ਜੀ, 20 ਮਿੰਟ ਹੋ ਗਏ ਸੱਪ ਲੜੇ ਨੂੰ। ਉਹਨੂੰ ਪੁੱਛਣਾ ਵੀ ਕਿਹੜਾ ਲੜਿਆ, ਮੰਨ ਲਓ ਕਿਸੇ ਕੋਲ ਫੋਟੋ, ਉਹਨੇ ਫਣੀਅਰ ਦੀ ਫੋਟੋ ਵੀ ਪਾ ਦਿੱਤੀ। ਜੇ ਉਹਦੇ ਸੋਜ ਨਹੀਂ ਪਈ, ਉਸ ਚੀਜ਼ ਨੂੰ ਆਪਾਂ ਕਹਿੰਦੇ ਆ ਖਾਲੀ ਬਲ। ਜਿੰਨਾ ਕੁ ਜ਼ਹਿਰ ਉਹਨੇ ਸੁੱਟਿਆ ਵਾ, ਉਹ ਆਮ ਬੰਦੇ ਦੀ ਬਾਡੀ ਵੀ ਝੱਲਦੀ ਆ, ਸਾਡੀ ਵੀ ਬਾਡੀ ਝੱਲਦੀ ਆ। ਉਹਨੂੰ ਜ਼ਿਆਦਾ ਪਰੇਸ਼ਾਨ ਹੋਣ ਦੀ ਲੋੜ ਨਹੀਂ, ਪਰ ਫੇਰ ਵੀ ਡਾਕਟਰ ਕੋਲ ਜਾਣਾ। ਦੂਜਾ ਸੱਪ ਕਰੈਤ, ਜਿਹੜਾ ਕਿ ਤੁਹਾਡੇ ਆ ਸਾਹਿਬ ਜੀ ਨੂੰ ਲੜਿਆ ਸੀ, ਐਸਪੀ ਸਾਹਿਬ ਕਿ ਡੀਐਸਪੀ ਸਾਹਿਬ ਮੰਜੀ ਤੇ ਚੜ੍ਹ ਕੇ, ਉਹਦਾ ਜ਼ਹਿਰ 2.25 ਘੰਟੇ, 2 ਘੰਟੇ, 2.5 ਘੰਟਿਆਂ ਬਾਅਦ ਉਹ ਚੜ੍ਹਦਾ। ਉਹਨੇ ਸਭ ਤੋਂ ਪਹਿਲਾਂ ਗਲਾ ਫੜਨਾ, ਫਿਰ ਪੇਟ 'ਚ ਦਰਦ ਹੋਣਾ। ਹੁਣ ਮੇਰੇ ਲਾਗੇ ਕੁੱਲਾ ਪਿੰਡ ਵਾ, 7-8 ਦਿਨ ਪਹਿਲਾਂ ਗੁੜੀਆ ਨੂੰ ਮੰਜੀ ਤੇ ਚੜ੍ਹ ਕੇ ਸੱਪ ਦੀ ਬਾਈਟ ਹੋਈ, ਪਤਾ ਨਹੀਂ ਵਿਚਾਰਿਆਂ ਨੂੰ ਪਤਾ ਨਹੀਂ ਲੱਗਾ ਜਾਂ ਕੀ ਚੱਕਰ ਬਣ ਗਿਆ, ਗੁੜੀਆ ਦੀ ਡੈਥ ਹੋ ਗਈ। ਹੁਣ ਬਾਬੇ ਬੁੱਢੇ ਸਾਹਿਬ ਦਾ ਲੰਗਰ ਹੀ ਦੋ ਬੱਚੇ ਬਚਾਏ, ਇੱਕ ਕਿਰਤੋਵਾਲ ਦੀ ਕੁੜੀ ਆ 4 ਕੁ ਸਾਲ ਦੀ, ਇੱਕ ਮੁੰਡਾ ਵਾ 8 ਸਾਲ ਦਾ। ਦੋਨਾਂ ਨੂੰ ਬਚਾ ਕੇ ਕੈਮਰੇ ਦੇ ਸਾਹਮਣੇ ਬਹਾ ਕੇ ਇਹ ਕਹਿ ਦਿੰਦੇ ਆ ਕਿ ਤੈਨੂੰ ਕਿਸੇ ਨੇ ਨਹੀਂ ਬਚਾਇਆ, ਤੇਰੇ ਕਰਮ ਚੰਗੇ ਆ, ਤੁਹਾਨੂੰ ਲੜਿਆ ਹੀ ਬਿਨਾਂ ਜ਼ਹਿਰ। ਜਿਹੜੀ ਰਾਤ ਗੁੜੀਆ ਨੂੰ ਲੜਿਆ, ਉਹਨੂੰ ਵੀ ਇਹੋ ਗੱਲ ਕਿਹਾ ਵੀ ਬੱਚੇ, ਤੈਨੂੰ ਮੈਂ ਕੀ ਬਚਾਉਣਾ, ਚੈਕੜ ਕਿਲ ਬੈਗ ਪਾਣੀ ਵਾਲਾ ਸੱਪ ਆ, ਸਟੋਰ ਬੰਦ ਕਰ ਲਈਏ, ਤੈਨੂੰ ਸੱਪ ਹੀ ਬਿਨਾਂ ਜ਼ਹਿਰ ਵਾਲਾ ਲੜਿਆ। ਡਰਾਉਣਾ ਚਾਹੀਦਾ ਲੋਕਾਂ ਨੂੰ ਕਿ ਸਮਝਾਉਣਾ ਚਾਹੀਦਾ?
ਸਮਝਾਉਣਾ ਚਾਹੀਦਾ, ਡਰਾਉਣਾ ਨਹੀਂ ਚਾਹੀਦਾ, ਸਮਝਾਉਣਾ ਚਾਹੀਦਾ।
ਤੁਹਾਨੂੰ ਹੁਣ ਮੈਨੂੰ ਤੁਸੀਂ ਮੇਰੀਆਂ ਗੱਲਾਂ ਦਾ ਜਵਾਬ ਦਿਓ। ਮਣਕਾ ਹੁੰਦਾ ਇੱਕ ਸੱਪ ਲੜੇ ਦੀ।
ਹਾਂਜੀ, ਹਾਂਜੀ।
ਜੇ ਮਣਕਾ ਸੱਪ ਲੜੇ ਦਾ ਪੱਕਾ ਹੱਲ ਹੋਏ, ਉਹਦੀ ਕੀਮਤ ਕਿੰਨੀ ਹੋਏ ਅੱਜ ਦੇ ਟਾਈਮ 'ਚ?
ਸਰ, ਇਹ ਤੇ ਰੱਬ ਦੇ ਬਗੈਰ, ਰੱਬ ਹੀ ਦੱਸਦਾ ਕੀਮਤ ਕੀ ਹੁੰਦੀ ਇਹਦੀ।
ਲੱਖਾਂ ਰੁਪਈਆ।
ਲੱਖਾਂ ਰੁਪਈਆ।
ਜੋਗੀ ਦਾ ਦਿਮਾਗ ਭਾਵੇਂ ਤੁਹਾਨੂੰ 200-300 ਦਾ ਵੇਚਦਾ। ਅਸੀਂ ਕੁਇੰਟਲ ਲੋਹਾ ਵੇਚਣਾ ਹੋਏ, ਹਾਂਜੀ, ਹਾਂਜੀ। ਆਪਾਂ ਦੁਕਾਨ ਤੋਂ ਪਤਾ ਕਰੀਦਾ ਵੀ ਯਾਰ ਇਹ 5 ਰੁਪਈਏ ਘੱਟ ਲਾਉਣ ਡਿਆ, 500 ਵੱਧ ਏ। ਹਾਂਜੀ, ਹਾਂਜੀ। ਮਣਕਾ ਜਿਹੜਾ ਵਾ ਆਪ ਤਿਆਰ ਹੁੰਦਾ ਕੱਛੂ ਕੰਮੇ ਦਾ ਖੋਲ।
ਚੀਰਾ ਦੇ ਦਿੱਤਾ, ਥੋੜ੍ਹਾ ਜਿਹਾ ਬਲੱਡ ਨਿਕਲਿਆ, ਬਲੱਡ ਚਿਪਚਿਪਾ ਕਿ ਨਹੀਂ ਚਿਪਚਿਪਾ, ਉੱਤੇ ਟਰਾਈ ਕਰਿਓ, ਕੋਲਾ ਵੀ ਜੁੜ ਜਾਣਾ।
ਠੀਕ ਹੈ ਜੀ।
ਸਕਿਨ ਐਲਰਜੀ ਦਾ ਕੰਮ ਕਰੀਦਾ, ਟਾਈਫਾਇਡ ਦਾ ਕਰੀਦਾ, ਸੱਪ ਫੜਨ ਦੀ ਸੇਵਾ ਵੀ ਲਈਦੀ ਆ।
ਠੀਕ ਹੈ ਜੀ।
ਪਰ ਯਾਰ ਕਿਸੇ ਨੂੰ ਬੇਵਕੂਫ ਬਣਾ ਕੇ ਪੈਸਾ ਨਹੀਂ ਕਮਾਇਆ।
ਠੀਕ ਹੈ ਜੀ।
ਮੌਤ ਫੜਨੀ ਹੱਥਾਂ 'ਚ।
ਠੀਕ ਹੈ।
ਰੋਜੀ ਰੋਟੀ ਆ।
ਰੋਜੀ ਰੋਟੀ।
ਜੋ ਵੀ ਹੈਗਾ ਬਿਲਕੁਲ ਕਲੀਅਰ ਕੱਟ ਦੱਸ ਦੇਣਾ। ਨਾਮ ਆ ਪੰਜਾਬ 'ਚ ਮੇਰਾ ਸੱਪ ਫੜਨ 'ਚ।
ਠੀਕ ਹੈ ਜੀ।
ਇੱਕ ਬੰਦਾ ਦੱਸ ਦਿਓ ਜਿਹੜਾ ਆਂਹਦਾ ਵੀ ਮੇਰੀ ਦੁਕਾਨਦਾਰੀ ਖਰਾਬ ਹੋਈ। ਚਲੋ ਮੈਂ ਨਾ ਮੈਂ ਸੇਵਾ ਕਰਦਾ, ਲੋਕ ਆਂਹਦੇ ਬਾਬਾ ਤੂੰ ਥੋੜ੍ਹੇ ਬਹੁਤੇ ਪੈਸੇ ਲੈਂਦਾ, ਚਲੋ ਆਪਾਂ ਲੋਕਾਂ ਦੀ ਗੱਲ ਤੇ ਆ ਜਾਂਦੇ ਆਂ, ਦੁਕਾਨਦਾਰੀ ਆ। ਪਰ ਮੈਂ ਆਂਹਨਾ ਵੀ ਸੱਪ ਲੜੇ ਤੇ ਇੱਕ ਡਾਕਟਰ ਕੋਲ ਜਾਣਾ। ਜੇ ਬਿਨਾਂ ਜ਼ਹਿਰ ਵਾਲਾ ਸੱਪ ਲੜਿਆ ਤਾਂ ਕੁਛ ਕਰਨ ਦੀ ਲੋੜ ਹੀ ਨਹੀਂ ਹੈਗੀ।
ਹਾਂਜੀ, ਹਾਂਜੀ।
ਹੁਣ ਕੁੜੀ ਇੰਨੀ ਜ਼ਿਆਦਾ ਰਾਤ ਘਬਰਾ ਗਈ ਭਾਜੀ, ਇੰਨੀ ਜ਼ਿਆਦਾ ਘਬਰਾ ਗਈ, ਦੋ ਨੇ ਬੱਚੇ।
ਬੱਚੇ ਘਬਰਾ ਜਾਂਦੇ ਆ ਜੀ।
ਉਹਨੂੰ ਬਾਈਟ ਵੇਖ ਕੇ ਪਤਾ ਲੱਗ ਗਿਆ ਵੀ ਜ਼ਹਿਰ ਵਾਲਾ ਕਿ ਬਿਨਾਂ ਜ਼ਹਿਰ ਵਾਲਾ।
ਠੀਕ ਹੈ।
ਹੁਣ ਤੁਹਾਡੇ ਏਰੀਏ 'ਚ ਕਿੰਨੇ ਸੱਪ ਲੜੇ ਦਾ ਇਲਾਜ ਕਰਦੇ?
ਹਾਂਜੀ।
ਤੁਹਾਡੇ ਏਰੀਏ 'ਚ ਸੱਪ ਲੜੇ ਦਾ ਫਾਂਡਾ ਕਿੰਨੇ ਕਰਦੇ ਆ?
ਫਾਂਡੇ ਤੇ ਬਹੁਤ ਜਣੇ ਕਰਦੇ ਆ।
ਕਿਸੇ ਨੂੰ ਕਹੇ ਸੱਪ ਜ਼ਬਾਨ ਨਾਲ ਟੱਚ ਕਰਕੇ ਵਿਖਾਓ। ਲਓ ਮੈਂ ਟੱਚ ਕਰਕੇ ਵਿਖਾਉਣਾ ਵੀ ਸੱਪ ਬਿਨਾਂ ਜ਼ਹਿਰ ਆ, ਮੈਨੂੰ ਕੁਛ ਨਹੀਂ ਹੋਣਾ।
ਠੀਕ ਹੈ ਜੀ।
ਆ ਮੈਂ ਏਦਾਂ ਹੀ ਫੜ ਕੇ ਪਾ ਲਿਆ।
ਹਾਂਜੀ।
ਬਣਿਆ ਮੈਂ ਵੀ ਤੁਹਾਡੇ ਵਾਂਗੂ ਨਾਰਮਲ ਇੱਕ ਹੱਡ ਮਾਸ ਦਾ।
ਹਾਂਜੀ, ਹਾਂਜੀ।
ਸਿਰਫ ਉਸ ਚੀਜ਼ ਦੀ ਪ੍ਰੋਪਰ ਜਾਣਕਾਰੀ ਹੈ। ਤੇ ਬਾਕੀ ਦੋਸਤੋ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।